ਚੱਲ ਰਹੇ ਨੇ। ਸਾਡੇ ਨਾਲ ਡਿੰਪਾ ਸਾਹਿਬ ਵੀ ਇੱਥੇ ਪਹੁੰਚੇ ਨੇ। ਡਿੰਪਾ ਸਾਹਿਬ, ਕਿਵੇਂ ਵੇਖ ਰਹੇ ਹੋ, ਅੱਜ ਰਾਹੁਲ ਗਾਂਧੀ ਆਏ ਨੇ ਤੇ ਪੂਰੇ ਗਰਾਊਂਡ ਤੇ ਉੱਤਰ ਕੇ ਕੰਮ ਹੋ ਰਿਹਾ ਹੈ?
ਵੇਖੋ, ਤੁਸੀਂ ਨੇ ਇੱਕ ਚੀਜ਼ ਮਹਿਸੂਸ ਕੀਤੀ ਹੋਣੀ ਆ, ਇਹ ਰਾਹੁਲ ਗਾਂਧੀ ਜੀ ਉਹ ਲੀਡਰ ਆ ਜਿਹੜੇ ਸਹੀ ਲੋਕਾਂ ਦਾ ਦਰਦ ਜਿਹੜਾ ਵਾ ਇਹਨਾਂ ਦੇ ਮਨ ਵਿੱਚ ਆ। ਪਿਛਲੇ ਪਿੰਡ ਲੋਕ ਕਹਿੰਦੇ ਸੀ ਰਾਹੁਲ ਗਾਂਧੀ ਵਰਗਾ ਲੀਡਰ ਨਹੀਂ ਜਿਹਨੇ ਕੱਲੇ ਕੱਲੇ ਘਰ 'ਚ ਗਏ, ਕੱਲੇ ਕੱਲੇ ਜੀ ਨੂੰ ਮਿਲੇ, ਕੱਲਾ ਕੱਲੇ ਦਾ ਨਾਲ ਗੱਲਬਾਤ ਕੀਤੀ, ਧਰਵਾਸਾ ਦਿੱਤਾ ਤੇ ਉਹਨਾਂ ਦੀ ਮਦਦ ਦੀ ਅਪੀਲ ਕੀਤੀ। ਅੱਜ ਸਹੀ ਮਾਇਨੇ 'ਚ ਦੇਸ਼ ਦੀ ਜਨਤਾ ਜੇ ਕਿਸੇ ਤੇ ਇਤਬਾਰ ਕਰਦੀ, ਉਹ ਰਾਹੁਲ ਗਾਂਧੀ ਜੀ।
ਤੇ ਜਿਹੜੇ ਬਾਕੀ ਲੀਡਰ, ਜੇ Ravneet Bittu ਦੀ ਗੱਲ ਕਰ ਲਈਏ ਜਾਂ ਹੋਰ ਲੀਡਰਾਂ ਦੀ ਗੱਲ ਕਰ ਲਈਏ, ਵਿਰੋਧੀ ਜਿਹੜੇ ਹੈਗੇ ਨੇ, ਕਹਿੰਦੇ ਹੁਣ ਆ ਗਏ ਨੇ, ਬੜੀ ਲੇਟ ਆਏ, ਪਹਿਲਾਂ ਘੁੰਮਦੇ ਰਹੇ, ਕੀ ਕਹਿਣਾ ਚਾਹੋਗੇ ਤੁਸੀਂ?
ਭਗੌੜਿਆਂ ਦੀ ਗੱਲ ਦਾ ਮੈਂ ਸਮਝਦਾ ਕੋਈ ਜਵਾਬ ਨਹੀਂ। ਜਿਸ ਬੰਦੇ ਨੂੰ ਰਾਹੁਲ ਗਾਂਧੀ ਹੋਣਾਂ ਬਣਾਇਆ ਹੋਵੇ, ਉਹਨਾਂ ਬਾਰੇ ਇਹੋ ਜਿਹੀਆਂ ਗੱਲਾਂ ਕਰਨ, ਮੈਂ ਸਮਝਦਾ ਇਸ ਤੋਂ ਹੀ ਉਹਨਾਂ ਦਾ ਕਰੈਕਟਰ ਪਤਾ।
ਸੋ ਇਸ ਵੇਲੇ ਅਸੀਂ ਅਜਨਾਲਾ ਦੇ ਆਸੇ-ਪਾਸੇ ਪਿੰਡਾਂ ਦੇ ਵਿੱਚ ਪਹੁੰਚੇ ਹਾਂ ਤੇ ਇਹ ਤੁਸੀਂ ਦੇਖ ਸਕਦੇ ਹੋ ਮੇਰੇ ਆਸੇ-ਪਾਸੇ ਅਸੀਂ ਦਰਿਆ ਦੇ ਕੰਢੇ ਤੇ ਬਿਲਕੁਲ ਮੌਜੂਦ ਹਾਂ, ਜਿੱਥੇ ਰਾਹੁਲ ਗਾਂਧੀ ਖੁਦ ਪਹੁੰਚੇ ਨੇ। ਇਹ ਤੁਸੀਂ ਟਰੈਕਟਰ ਵੇਖ ਸਕਦੇ ਹੋ, ਇੱਥੋਂ ਦੀ ਬੈਠ ਕੇ ਜਿਨ੍ਹਾਂ ਦੇ ਨਾਲ ਰਾਜਾ ਵੜਿੰਗ, ਨਾਲ ਪ੍ਰਤਾਪ ਬਾਜਵਾ ਤੇ ਹੋਰ ਕਾਂਗਰਸ ਪੰਜਾਬ ਦੇ ਲੀਡਰ ਜਿਹੜੇ ਨੇ ਉਹ ਮੌਜੂਦ ਨੇ। ਤੇ ਉਸ ਜਗ੍ਹਾ ਤੇ ਤੁਸੀਂ ਵੇਖੋ, ਉੱਥੇ ਰਾਹੁਲ ਗਾਂਧੀ ਮੁਲਾਕਾਤ ਕਰ ਰਹੇ ਨੇ ਲੋਕਾਂ ਦੇ ਨਾਲ ਜਿਹੜੇ ਇਸ ਹੜ੍ਹ ਦੇ ਵਿੱਚ ਪ੍ਰਭਾਵਿਤ ਹੋਏ। ਤੇ ਇਹ ਪੂਰਾ ਤੁਸੀਂ ਦੇਖ ਸਕਦੇ ਹੋ ਦਰਿਆ ਹੈ ਤੇ ਇਸ ਦਰਿਆ ਤੇ ਪਹੁੰਚ ਕੇ ਰਾਹੁਲ ਗਾਂਧੀ ਬਿਲਕੁਲ ਗਰਾਊਂਡ ਤੇ ਉਤਰ ਕੇ ਜਿਹੜੀ ਹੈ ਕਿ ਉਹ ਗੱਲਬਾਤ ਕਰ ਰਹੇ ਨੇ, ਲੋਕਾਂ ਦਾ ਦਰਦ ਜਾਣ ਰਹੇ ਨੇ, ਆਖਿਰਕਾਰ ਕੀ ਕੁਝ ਹੋਇਆ, ਕਿੰਨਾ ਨੁਕਸਾਨ ਹੋਇਆ, ਕਿਵੇਂ ਰਿਹਾ, ਤੇ ਇਹ ਸਾਰੀਆਂ ਚੀਜ਼ਾਂ ਇੱਥੇ ਚੱਲ ਰਹੀਆਂ ਨੇ। ਸਾਡੇ ਨਾਲ ਡਿੰਪਾ ਸਾਹਿਬ ਵੀ ਇੱਥੇ ਪਹੁੰਚੇ ਨੇ। ਡਿੰਪਾ ਸਾਹਿਬ, ਕਿਵੇਂ ਵੇਖ ਰਹੇ ਹੋ, ਅੱਜ ਰਾਹੁਲ ਗਾਂਧੀ ਆਏ ਨੇ ਤੇ ਪੂਰੇ ਗਰਾਊਂਡ ਤੇ ਉਤਰ ਕੇ ਕੰਮ ਹੋ ਰਿਹਾ?
ਵੇਖੋ, ਤੁਸੀਂ ਨੇ ਇੱਕ ਚੀਜ਼ ਮਹਿਸੂਸ ਕੀਤੀ ਹੋਣੀ ਆ, ਇਹ ਰਾਹੁਲ ਗਾਂਧੀ ਜੀ ਉਹ ਲੀਡਰ ਆ ਜਿਹੜੇ ਸਹੀ ਲੋਕਾਂ ਦਾ ਦਰਦ ਜਿਹੜਾ ਵਾ ਇਹਨਾਂ ਦੇ ਮਨ ਵਿੱਚ ਹੈ। ਆ ਪਿਛਲੇ ਪਿੰਡ ਲੋਕ ਕਹਿੰਦੇ ਸੀ ਰਾਹੁਲ ਗਾਂਧੀ ਵਰਗਾ ਲੀਡਰ ਨਹੀਂ ਜਿਹਨੇ ਕੱਲੇ ਕੱਲੇ ਘਰ 'ਚ ਗਏ, ਕੱਲੇ ਕੱਲੇ ਜੀ ਨੂੰ ਮਿਲੇ, ਕੱਲਾ ਕੱਲੇ ਦਾ ਨਾਲ ਗੱਲਬਾਤ ਕੀਤੀ, ਧਰਵਾਸਾ ਦਿੱਤਾ ਤੇ ਉਹਨਾਂ ਦੀ ਮਦਦ ਦੀ ਅਪੀਲ ਕੀਤੀ। ਅੱਜ ਸਹੀ ਮਾਇਨੇ 'ਚ ਦੇਸ਼ ਦੀ ਜਨਤਾ ਜੇ ਕਿਸੇ ਤੇ ਇਤਬਾਰ ਕਰਦੀ, ਉਹ ਰਾਹੁਲ ਗਾਂਧੀ ਜੀ।
ਤੇ ਜਿਹੜੇ ਬਾਕੀ ਲੀਡਰ, ਜੇ Ravneet Bittu ਦੀ ਗੱਲ ਕਰ ਲਈਏ ਜਾਂ ਹੋਰ ਲੀਡਰਾਂ ਦੀ ਗੱਲ ਕਰ ਲਈਏ, ਵਿਰੋਧੀ ਜਿਹੜੇ ਹੈਗੇ ਨੇ, ਕਹਿੰਦੇ ਹੁਣ ਆ ਗਏ ਨੇ, ਬੜੀ ਲੇਟ ਆਏ, ਪਹਿਲਾਂ ਘੁੰਮਦੇ ਰਹੇ, ਕੀ ਕਹਿਣਾ ਚਾਹੋਗੇ ਤੁਸੀਂ?
ਭਗੌੜਿਆਂ ਦੀ ਗੱਲ ਦਾ ਮੈਂ ਸਮਝਦਾ ਕੋਈ ਜਵਾਬ ਨਹੀਂ। ਜਿਸ ਬੰਦੇ ਨੂੰ ਰਾਹੁਲ ਗਾਂਧੀ ਹੋਣਾਂ ਬਣਾਇਆ ਹੋਵੇ, ਉਹਨਾਂ ਬਾਰੇ ਇਹੋ ਜਿਹੀਆਂ ਗੱਲਾਂ ਕਰਨ, ਮੈਂ ਸਮਝਦਾ ਇਸ ਤੋਂ ਹੀ ਉਹਨਾਂ ਦਾ ਕਰੈਕਟਰ ਪਤਾ ਲੱਗ ਜਾਂਦਾ।
ਤੇ ਭਗਵੰਤ ਸਰਕਾਰ ਦਾ ਕੰਮ ਕਿਵੇਂ ਵੇਖ ਰਹੇ ਹੋ ਇਹਦੇ ਵਿੱਚ ਕਿੰਨਾ ਹੋਇਆ?
ਸਰਕਾਰ ਨਾਂ ਦੀ ਤੇ ਚੀਜ਼ ਹੀ ਕੋਈ ਨਹੀਂ, ਸਟੇਟ ਨੂੰ ਤੇ ਗੈਂਗਸਟਰ ਚਲਾ ਰਹੇ। ਸਟੇਟ ਦੀ ਸਰਕਾਰ ਤੇ ਦਿੱਲੀਓਂ ਜਿਹੜੇ ਹਾਰੀ ਲੀਡਰ ਆ ਉਹ ਚਲਾ ਰਹੇ ਆ, ਤੇ ਇਹਨਾਂ ਨੇ ਤੇ 1000 ਰੁਪਈਆ ਜਨਾਨੀਆਂ ਨੇ ਦਿੱਤਾ ਤੇ ਇੱਥੇ 20,000 ਰੁਪਈਆ ਕਿੱਥੋਂ ਦੇਣਗੇ? ਨਖਿੱਧ, ਨਿਕੰਮੀ ਤੇ ਨਾ ਹੋਣੀ ਸਰਕਾਰ।
ਠੀਕ। ਸੋ ਇਹ ਸਨ ਸਾਡੇ ਨਾਲ ਡਿੰਪਾ ਸਾਹਿਬ, ਜਿਨ੍ਹਾਂ ਨੇ ਇਸ ਬਾਰੇ ਸਾਰੀ ਜਾਣਕਾਰੀ ਦਿੱਤੀ ਹੈ। ਤੇ ਇੱਧਰ ਤੁਸੀਂ ਦੇਖੋ, ਉਹ ਉੱਥੇ ਰਾਹੁਲ ਗਾਂਧੀ ਜਿਹੜੇ ਨੇ ਉਹ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਜਿਹੜੇ ਇਸ ਪਿੰਡ ਦੇ ਵਿੱਚ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਦਰਦ ਜਾਣ ਰਹੇ ਨੇ, ਪੂਰੀ ਸਿਕਿਉਰਿਟੀ ਦੇ ਵਿੱਚ ਨੇ ਤੇ ਆਮ ਲੋਕਾਂ ਤੱਕ ਪਹੁੰਚ ਕੇ ਜਿਹੜੀ ਹੈ ਉਹ ਸਾਰੀ ਗੱਲਬਾਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸੋ ਅਸੀਂ ਤੁਹਾਨੂੰ ਇਹ ਤਸਵੀਰਾਂ ਗਰਾਊਂਡ ਤੋਂ ਦਿਖਾ ਰਹੇ ਹਾਂ, ਜਿੱਥੇ ਰਾਹੁਲ ਗਾਂਧੀ ਅੱਜ ਵੱਖ-ਵੱਖ ਜਗ੍ਹਾ ਦੇ ਵਿੱਚ ਪਹੁੰਚ ਕੇ ਦਰਿਆ ਦੇ ਕੰਢੇ ਦੇ ਉੱਤੇ ਬੈਠ ਕੇ ਜਿਹੜੀ ਆ ਉਹ ਗੱਲਬਾਤ ਕਰ ਰਹੇ ਨੇ, ਜਿੱਥੋਂ ਬੰਨ ਟੁੱਟਾ ਤੇ ਟੁੱਟ ਕੇ ਸਾਰੀਆਂ ਜਿਹੜੀਆਂ ਫਸਲਾਂ ਨੇ ਉਹ ਤਬਾਹ ਹੋ ਗਈਆਂ ਸੀ। ਸੋ ਇੱਥੇ ਪਹੁੰਚੇ ਹੋਏ ਨੇ ਰਾਹੁਲ ਗਾਂਧੀ। ਚੱਲ ਰਹੇ ਨੇ ਸਾਡੇ ਨਾਲ ਡਿੰਪਾ ਸਾਹਿਬ ਵੀ ਇੱਥੇ ਪਹੁੰਚੇ ਨੇ। ਡਿੰਪਾ ਸਾਹਿਬ, ਕਿਵੇਂ ਵੇਖ ਰਹੇ ਹੋ ਅੱਜ ਰਾਹੁਲ ਗਾਂਧੀ ਆਏ ਨੇ ਤੇ ਪੂਰੇ ਗਰਾਊਂਡ ਤੇ ਉੱਤਰ ਕੇ ਕੰਮ ਹੋ ਰਿਹਾ?
ਵੇਖੋ, ਤੁਸੀਂ ਨੇ ਇੱਕ ਚੀਜ਼ ਮਹਿਸੂਸ ਕੀਤੀ ਹੋਣੀ ਆ, ਇਹ ਰਾਹੁਲ ਗਾਂਧੀ ਜੀ ਉਹ ਲੀਡਰ ਆ ਜਿਹੜੇ ਸਹੀ ਲੋਕਾਂ ਦਾ ਦਰਦ ਜਿਹੜਾ ਵਾ ਇਹਨਾਂ ਦੇ ਮਨ ਵਿੱਚ ਆ। ਪਿਛਲੇ ਪਿੰਡ ਲੋਕ ਕਹਿੰਦੇ ਸੀ ਰਾਹੁਲ ਗਾਂਧੀ ਵਰਗਾ ਲੀਡਰ ਨਹੀਂ ਜਿਹਨੇ ਕੱਲੇ ਕੱਲੇ ਘਰ 'ਚ ਗਏ, ਕੱਲੇ ਕੱਲੇ ਜੀ ਨੂੰ ਮਿਲੇ, ਕੱਲਾ ਕੱਲੇ ਦਾ ਨਾਲ ਗੱਲਬਾਤ ਕੀਤੀ, ਧਰਵਾਸਾ ਦਿੱਤਾ ਤੇ ਉਹਨਾਂ ਦੀ ਮਦਦ ਦੀ ਅਪੀਲ ਕੀਤੀ। ਅੱਜ ਸਹੀ ਮਾਇਨੇ 'ਚ ਦੇਸ਼ ਦੀ ਜਨਤਾ ਜੇ ਕਿਸੇ ਤੇ ਇਤਬਾਰ ਕਰਦੀ ਉਹ ਰਾਹੁਲ ਗਾਂਧੀ ਜੀ।
ਤੇ ਜਿਹੜੇ ਬਾਕੀ ਲੀਡਰ, ਜੇ Ravneet Bittu ਦੀ ਗੱਲ ਕਰ ਲਈ ਜਾਂ ਹੋਰ ਲੀਡਰਾਂ ਦੀ ਗੱਲ ਕਰ ਲਈਏ, ਵਿਰੋਧੀ ਜਿਹੜੇ ਹੈਗੇ ਨੇ ਕਹਿੰਦੇ ਹੁਣ ਆ ਗਏ ਨੇ, ਬੜੀ ਲੇਟ ਆਏ, ਪਹਿਲਾਂ ਘੁੰਮਦੇ ਰਹੇ, ਕੀ ਕਹਿਣਾ ਚਾਹੋਗੇ ਤੁਸੀਂ?
ਭਗੌੜਿਆਂ ਦੀ ਗੱਲ ਦਾ ਮੈਂ ਸਮਝਦਾ ਕੋਈ ਜਵਾਬ ਨਹੀਂ। ਜਿਸ ਬੰਦੇ ਨੂੰ ਰਾਹੁਲ ਗਾਂਧੀ ਹੋਣਾ ਬਣਾਇਆ ਹੋਵੇ ਉਹਨਾਂ ਬਾਰੇ ਇਹੋ ਜਿਹੀਆਂ ਗੱਲਾਂ ਕਰਨਾ, ਮੈਂ ਸਮਝਦਾ ਇਸ ਤੋਂ ਹੀ ਉਹਨਾਂ ਦਾ ਕਰੈਕਟਰ ਪਤਾ।
ਸੋ ਇਸ ਵੇਲੇ ਅਸੀਂ ਅਜਨਾਲਾ ਦੇ ਆਸੇ-ਪਾਸੇ ਪਿੰਡਾਂ ਦੇ ਵਿੱਚ ਪਹੁੰਚੇ ਹਾਂ ਤੇ ਇਹ ਤੁਸੀਂ ਦੇਖ ਸਕਦੇ ਹੋ ਮੇਰੇ ਆਸੇ-ਪਾਸੇ ਅਸੀਂ ਦਰਿਆ ਦੇ ਕੰਢੇ ਤੇ ਬਿਲਕੁਲ ਮੌਜੂਦ ਹਾਂ, ਜਿੱਥੇ ਰਾਹੁਲ ਗਾਂਧੀ ਖੁਦ ਪਹੁੰਚੇ ਨੇ। ਇਹ ਤੁਸੀਂ ਟਰੈਕਟਰ ਵੇਖ ਸਕਦੇ ਹੋ, ਇੱਥੋਂ ਦੀ ਬੈਠ ਕੇ ਜਿਨ੍ਹਾਂ ਦੇ ਨਾਲ ਰਾਜਾ ਵੜਿੰਗ, ਨਾਲ ਪ੍ਰਤਾਪ ਬਾਜਵਾ ਤੇ ਹੋਰ ਕਾਂਗਰਸ ਪੰਜਾਬ ਦੇ ਲੀਡਰ ਜਿਹੜੇ ਨੇ ਉਹ ਮੌਜੂਦ ਨੇ। ਤੇ ਉਸ ਜਗ੍ਹਾ ਤੇ ਤੁਸੀਂ ਵੇਖੋ, ਉੱਥੇ ਰਾਹੁਲ ਗਾਂਧੀ ਮੁਲਾਕਾਤ ਕਰ ਰਹੇ ਨੇ ਲੋਕਾਂ ਦੇ ਨਾਲ ਜਿਹੜੇ ਇਸ ਹੜ੍ਹ ਦੇ ਵਿੱਚ ਪ੍ਰਭਾਵਿਤ ਹੋਏ। ਤੇ ਇਹ ਪੂਰਾ ਤੁਸੀਂ ਦੇਖ ਸਕਦੇ ਹੋ ਦਰਿਆ ਹੈ ਤੇ ਇਸ ਦਰਿਆ ਤੇ ਪਹੁੰਚ ਕੇ ਰਾਹੁਲ ਗਾਂਧੀ ਬਿਲਕੁਲ ਗਰਾਊਂਡ ਤੇ ਉਤਰ ਕੇ ਜਿਹੜੀ ਹੈ ਕਿ ਉਹ ਗੱਲਬਾਤ ਕਰ ਰਹੇ ਨੇ, ਲੋਕਾਂ ਦਾ ਦਰਦ ਜਾਣ ਰਹੇ ਨੇ, ਆਖਿਰਕਾਰ ਕੀ ਕੁਝ ਹੋਇਆ, ਕਿੰਨਾ ਨੁਕਸਾਨ ਹੋਇਆ, ਕਿਵੇਂ ਰਿਹਾ, ਤੇ ਇਹ ਸਾਰੀਆਂ ਚੀਜ਼ਾਂ ਇੱਥੇ ਚੱਲ ਰਹੀਆਂ ਨੇ। ਸਾਡੇ ਨਾਲ ਡਿੰਪਾ ਸਾਹਿਬ ਵੀ ਇੱਥੇ ਪਹੁੰਚੇ ਨੇ। ਡਿੰਪਾ ਸਾਹਿਬ, ਕਿਵੇਂ ਵੇਖ ਰਹੇ ਹੋ ਅੱਜ ਰਾਹੁਲ ਗਾਂਧੀ ਆਏ ਨੇ ਤੇ ਪੂਰੇ ਗਰਾਊਂਡ ਤੇ ਉਤਰ ਕੇ ਕੰਮ ਹੋ ਰਿਹਾ?
ਵੇਖੋ, ਤੁਸੀਂ ਨੇ ਇੱਕ ਚੀਜ਼ ਮਹਿਸੂਸ ਕੀਤੀ ਹੋਣੀ ਆ, ਇਹ ਰਾਹੁਲ ਗਾਂਧੀ ਜੀ ਉਹ ਲੀਡਰ ਆ ਜਿਹੜੇ ਸਹੀ ਲੋਕਾਂ ਦਾ ਦਰਦ ਜਿਹੜਾ ਵਾ ਇਹਨਾਂ ਦੇ ਮਨ ਵਿੱਚ ਆ। ਪਿਛਲੇ ਪਿੰਡ ਲੋਕ ਕਹਿੰਦੇ ਸੀ ਰਾਹੁਲ ਗਾਂਧੀ ਵਰਗਾ ਲੀਡਰ ਨਹੀਂ ਜਿਹਨੇ ਕੱਲੇ ਕੱਲੇ ਘਰ 'ਚ ਗਏ, ਕੱਲੇ ਕੱਲੇ ਜੀ ਨੂੰ ਮਿਲੇ, ਕੱਲਾ ਕੱਲੇ ਦਾ ਨਾਲ ਗੱਲਬਾਤ ਕੀਤੀ, ਧਰਵਾਸਾ ਦਿੱਤਾ ਤੇ ਉਹਨਾਂ ਦੀ ਮਦਦ ਦੀ ਅਪੀਲ ਕੀਤੀ। ਅੱਜ ਸਹੀ ਮਾਇਨੇ 'ਚ ਦੇਸ਼ ਦੀ ਜਨਤਾ ਜੇ ਕਿਸੇ ਤੇ ਇਤਬਾਰ ਕਰਦੀ ਉਹ ਰਾਹੁਲ ਗਾਂਧੀ ਜੀ।
ਤੇ ਜਿਹੜੇ ਬਾਕੀ ਲੀਡਰ, ਜੇ Ravneet Bittu ਦੀ ਗੱਲ ਕਰ ਲਈ ਜਾਂ ਹੋਰ ਲੀਡਰਾਂ ਦੀ ਗੱਲ ਕਰ ਲਈਏ, ਵਿਰੋਧੀ ਜਿਹੜੇ ਹੈਗੇ ਨੇ ਕਹਿੰਦੇ ਹੁਣ ਆ ਗਏ ਨੇ, ਬੜੀ ਲੇਟ ਆਏ, ਪਹਿਲਾਂ ਘੁੰਮਦੇ ਰਹੇ, ਕੀ ਕਹਿਣਾ ਚਾਹੋਗੇ ਤੁਸੀਂ?
ਭਗੌੜਿਆਂ ਦੀ ਗੱਲ ਦਾ ਮੈਂ ਸਮਝਦਾ ਕੋਈ ਜਵਾਬ ਨਹੀਂ। ਜਿਸ ਬੰਦੇ ਨੂੰ ਰਾਹੁਲ ਗਾਂਧੀ ਹੋਣਾ ਬਣਾਇਆ ਹੋਵੇ ਉਹਨਾਂ ਬਾਰੇ ਇਹੋ ਜਿਹੀਆਂ ਗੱਲਾਂ ਕਰਨਾ, ਮੈਂ ਸਮਝਦਾ ਇਸ ਤੋਂ ਹੀ ਉਹਨਾਂ ਦਾ ਕਰੈਕਟਰ ਪਤਾ ਲੱਗ ਜਾਂਦਾ।
ਤੇ ਭਗਵੰਤ ਸਰਕਾਰ ਦਾ ਕੰਮ ਕਿਵੇਂ ਵੇਖ ਰਹੇ ਹੋ ਇਹਦੇ ਵਿੱਚ ਕਿੰਨਾ ਹੋਇਆ?
ਸਰਕਾਰ ਨਾਂ ਦੀ ਤੇ ਚੀਜ਼ ਹੀ ਕੋਈ ਨਹੀਂ, ਸਟੇਟ ਨੂੰ ਤੇ ਗੈਂਗਸਟਰ ਚਲਾ ਰਹੇ। ਸਟੇਟ ਦੀ ਸਰਕਾਰ ਤੇ ਦਿੱਲੀਓਂ ਜਿਹੜੇ ਹਾਰੀ ਲੀਡਰ ਆ ਉਹ ਚਲਾ ਰਹੇ ਆ, ਤੇ ਇਹਨਾਂ ਨੇ ਤੇ 1000 ਰੁਪਈਆ ਜਨਾਨੀਆਂ ਨੇ ਦਿੱਤਾ ਤੇ ਇੱਥੇ 20,000 ਰੁਪਈਆ ਕਿੱਥੋਂ ਦੇਣਗੇ? ਨਖਿੱਧ, ਨਕੰਮੀ ਤੇ ਨਾ ਹੋਣੀ ਸਰਕਾਰ।
ਠੀਕ। ਸੋ ਇਹ ਸਨ ਸਾਡੇ ਨਾਲ ਡਿੰਪਾ ਸਾਹਿਬ, ਜਿਨ੍ਹਾਂ ਨੇ ਇਸ ਬਾਰੇ ਸਾਰੀ ਜਾਣਕਾਰੀ ਦਿੱਤੀ ਹੈ। ਤੇ ਇੱਧਰ ਤੁਸੀਂ ਦੇਖੋ, ਉਹ ਉੱਥੇ ਰਾਹੁਲ ਗਾਂਧੀ ਜਿਹੜੇ ਨੇ ਉਹ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਜਿਹੜੇ ਇਸ ਪਿੰਡ ਦੇ ਵਿੱਚ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਦਰਦ ਜਾਣ ਰਹੇ ਨੇ, ਪੂਰੀ ਸਿਕਿਉਰਿਟੀ ਦੇ ਵਿੱਚ ਨੇ ਤੇ ਆਮ ਲੋਕਾਂ ਤੱਕ ਪਹੁੰਚ ਕੇ ਜਿਹੜੀ ਹੈ ਉਹ ਸਾਰੀ ਗੱਲਬਾਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸੋ ਅਸੀਂ ਤੁਹਾਨੂੰ ਇਹ ਤਸਵੀਰਾਂ ਗਰਾਊਂਡ ਤੋਂ ਦਿਖਾ ਰਹੇ ਹਾਂ, ਜਿੱਥੇ ਰਾਹੁਲ ਗਾਂਧੀ ਅੱਜ ਵੱਖ-ਵੱਖ ਜਗ੍ਹਾ ਦੇ ਵਿੱਚ ਪਹੁੰਚ ਕੇ ਦਰਿਆ ਦੇ ਕੰਢੇ ਦੇ ਉੱਤੇ ਬੈਠ ਕੇ ਜਿਹੜੀ ਆ ਉਹ ਗੱਲਬਾਤ ਕਰ ਰਹੇ ਨੇ, ਜਿੱਥੋਂ ਬੰਨ ਟੁੱਟਾ ਤੇ ਟੁੱਟ ਕੇ ਸਾਰੀਆਂ ਜਿਹੜੀਆਂ ਫਸਲਾਂ ਨੇ ਉਹ ਤਬਾਹ ਹੋ ਗਈਆਂ ਸੀ। ਸੋ ਇੱਥੇ ਪਹੁੰਚੇ ਹੋਏ ਨੇ ਰਾਹੁਲ ਗਾਂਧੀ। ਚੱਲ ਰਹੇ ਨੇ। ਸਾਡੇ ਨਾਲ ਡਿੰਪਾ ਸਾਹਿਬ ਵੀ ਇੱਥੇ ਪਹੁੰਚੇ ਨੇ। ਡਿੰਪਾ ਸਾਹਿਬ, ਕਿਵੇਂ ਵੇਖ ਰਹੇ ਹੋ, ਅੱਜ ਰਾਹੁਲ ਗਾਂਧੀ ਆਏ ਨੇ ਤੇ ਪੂਰੇ ਗਰਾਊਂਡ ਤੇ ਉੱਤਰ ਕੇ ਕੰਮ ਹੋ ਰਿਹਾ?
ਵੇਖੋ, ਤੁਸੀਂ ਨੇ ਇੱਕ ਚੀਜ਼ ਮਹਿਸੂਸ ਕੀਤੀ ਹੋਣੀ ਆ, ਇਹ ਰਾਹੁਲ ਗਾਂਧੀ ਜੀ ਉਹ ਲੀਡਰ ਆ ਜਿਹੜੇ ਸਹੀ ਲੋਕਾਂ ਦਾ ਦਰਦ ਜਿਹੜਾ ਵਾ ਇਹਨਾਂ ਦੇ ਮਨ ਵਿੱਚ ਆ। ਪਿਛਲੇ ਪਿੰਡ ਲੋਕ ਕਹਿੰਦੇ ਸੀ ਰਾਹੁਲ ਗਾਂਧੀ ਵਰਗਾ ਲੀਡਰ ਨਹੀਂ ਜਿਹਨੇ ਕੱਲੇ ਕੱਲੇ ਘਰ 'ਚ ਗਏ, ਕੱਲੇ ਕੱਲੇ ਜੀ ਨੂੰ ਮਿਲੇ, ਕੱਲਾ ਕੱਲੇ ਦਾ ਨਾਲ ਗੱਲਬਾਤ ਕੀਤੀ, ਧਰਵਾਸਾ ਦਿੱਤਾ ਤੇ ਉਹਨਾਂ ਦੀ ਮਦਦ ਦੀ ਅਪੀਲ ਕੀਤੀ। ਅੱਜ ਸਹੀ ਮਾਇਨੇ 'ਚ ਦੇਸ਼ ਦੀ ਜਨਤਾ ਜੇ ਕਿਸੇ ਤੇ ਇਤਬਾਰ ਕਰਦੀ ਉਹ ਰਾਹੁਲ ਗਾਂਧੀ ਜੀ।
ਤੇ ਜਿਹੜੇ ਬਾਕੀ ਲੀਡਰ, ਜੇ Ravneet Bittu ਦੀ ਗੱਲ ਕਰ ਲਈ ਜਾਂ ਹੋਰ ਲੀਡਰਾਂ ਦੀ ਗੱਲ ਕਰ ਲਈਏ, ਵਿਰੋਧੀ ਜਿਹੜੇ ਹੈਗੇ ਨੇ, ਕਹਿੰਦੇ ਹੁਣ ਆ ਗਏ ਨੇ, ਬੜੀ ਲੇਟ ਆਏ, ਪਹਿਲਾਂ ਘੁੰਮਦੇ ਰਹੇ, ਕੀ ਕਹਿਣਾ ਚਾਹੋਗੇ ਤੁਸੀਂ?
ਭਗੌੜਿਆਂ ਦੀ ਗੱਲ ਦਾ ਮੈਂ ਸਮਝਦਾ ਕੋਈ ਜਵਾਬ ਨਹੀਂ। ਜਿਸ ਬੰਦੇ ਨੂੰ ਰਾਹੁਲ ਗਾਂਧੀ ਹੋਣਾਂ ਬਣਾਇਆ ਹੋਵੇ ਉਹਨਾਂ ਬਾਰੇ ਇਹੋ ਜਿਹੀਆਂ ਗੱਲਾਂ ਕਰਨ, ਮੈਂ ਸਮਝਦਾ ਇਸ ਤੋਂ ਹੀ ਉਹਨਾਂ ਦਾ ਕਰੈਕਟਰ ਪਤਾ।
ਸੋ ਇਸ ਵੇਲੇ ਅਸੀਂ ਅਜਨਾਲਾ ਦੇ ਆਸੇ-ਪਾਸੇ ਪਿੰਡਾਂ ਦੇ ਵਿੱਚ ਪਹੁੰਚੇ ਹਾਂ ਤੇ ਇਹ ਤੁਸੀਂ ਦੇਖ ਸਕਦੇ ਹੋ ਮੇਰੇ ਆਸੇ-ਪਾਸੇ ਅਸੀਂ ਦਰਿਆ ਦੇ ਕੰਢੇ ਤੇ ਬਿਲਕੁਲ ਮੌਜੂਦ ਹਾਂ, ਜਿੱਥੇ ਰਾਹੁਲ ਗਾਂਧੀ ਖੁਦ ਪਹੁੰਚੇ ਨੇ। ਇਹ ਤੁਸੀਂ ਟਰੈਕਟਰ ਵੇਖ ਸਕਦੇ ਹੋ, ਇੱਥੋਂ ਦੀ ਬੈਠ ਕੇ ਜਿਨ੍ਹਾਂ ਦੇ ਨਾਲ ਰਾਜਾ ਵੜਿੰਗ, ਨਾਲ ਪ੍ਰਤਾਪ ਬਾਜਵਾ ਤੇ ਹੋਰ ਕਾਂਗਰਸ ਪੰਜਾਬ ਦੇ ਲੀਡਰ ਜਿਹੜੇ ਨੇ ਉਹ ਮੌਜੂਦ ਨੇ। ਤੇ ਉਸ ਜਗ੍ਹਾ ਤੇ ਤੁਸੀਂ ਵੇਖੋ, ਉੱਥੇ ਰਾਹੁਲ ਗਾਂਧੀ ਮੁਲਾਕਾਤ ਕਰ ਰਹੇ ਨੇ ਲੋਕਾਂ ਦੇ ਨਾਲ ਜਿਹੜੇ ਇਸ ਹੜ੍ਹ ਦੇ ਵਿੱਚ ਪ੍ਰਭਾਵਿਤ ਹੋਏ। ਤੇ ਇਹ ਪੂਰਾ ਤੁਸੀਂ ਦੇਖ ਸਕਦੇ ਹੋ ਦਰਿਆ ਹੈ ਤੇ ਇਸ ਦਰਿਆ ਤੇ ਪਹੁੰਚ ਕੇ ਰਾਹੁਲ ਗਾਂਧੀ ਬਿਲਕੁਲ ਗਰਾਊਂਡ ਤੇ ਉਤਰ ਕੇ ਜਿਹੜੀ ਹੈ ਕਿ ਉਹ ਗੱਲਬਾਤ ਕਰ ਰਹੇ ਨੇ, ਲੋਕਾਂ ਦਾ ਦਰਦ ਜਾਣ ਰਹੇ ਨੇ, ਆਖਿਰਕਾਰ ਕੀ ਕੁਝ ਹੋਇਆ, ਕਿੰਨਾ ਨੁਕਸਾਨ ਹੋਇਆ, ਕਿਵੇਂ ਰਿਹਾ, ਤੇ ਇਹ ਸਾਰੀਆਂ ਚੀਜ਼ਾਂ ਇੱਥੇ ਚੱਲ ਰਹੀਆਂ ਨੇ। ਸਾਡੇ ਨਾਲ ਡਿੰਪਾ ਸਾਹਿਬ ਵੀ ਇੱਥੇ ਪਹੁੰਚੇ ਨੇ। ਡਿੰਪਾ ਸਾਹਿਬ, ਕਿਵੇਂ ਵੇਖ ਰਹੇ ਹੋ, ਅੱਜ ਰਾਹੁਲ ਗਾਂਧੀ ਆਏ ਨੇ ਤੇ ਪੂਰੇ ਗਰਾਊਂਡ ਤੇ ਉਤਰ ਕੇ ਕੰਮ ਹੋ ਰਿਹਾ?
ਵੇਖੋ, ਤੁਸੀਂ ਨੇ ਇੱਕ ਚੀਜ਼ ਮਹਿਸੂਸ ਕੀਤੀ ਹੋਣੀ ਆ, ਇਹ ਰਾਹੁਲ ਗਾਂਧੀ ਜੀ ਉਹ ਲੀਡਰ ਆ ਜਿਹੜੇ ਸਹੀ ਲੋਕਾਂ ਦਾ ਦਰਦ ਜਿਹੜਾ ਵਾ ਇਹਨਾਂ ਦੇ ਮਨ ਵਿੱਚ ਹੈ। ਆ ਪਿਛਲੇ ਪਿੰਡ ਲੋਕ ਕਹਿੰਦੇ ਸੀ ਰਾਹੁਲ ਗਾਂਧੀ ਵਰਗਾ ਲੀਡਰ ਨਹੀਂ ਜਿਹਨੇ ਕੱਲੇ ਕੱਲੇ ਘਰ 'ਚ ਗਏ, ਕੱਲੇ ਕੱਲੇ ਜੀ ਨੂੰ ਮਿਲੇ, ਕੱਲਾ ਕੱਲੇ ਦਾ ਨਾਲ ਗੱਲਬਾਤ ਕੀਤੀ, ਧਰਵਾਸਾ ਦਿੱਤਾ ਤੇ ਉਹਨਾਂ ਦੀ ਮਦਦ ਦੀ ਅਪੀਲ ਕੀਤੀ। ਅੱਜ ਸਹੀ ਮਾਇਨੇ 'ਚ ਦੇਸ਼ ਦੀ ਜਨਤਾ ਜੇ ਕਿਸੇ ਤੇ ਇਤਬਾਰ ਕਰਦੀ ਉਹ ਰਾਹੁਲ ਗਾਂਧੀ ਜੀ।
ਤੇ ਜਿਹੜੇ ਬਾਕੀ ਲੀਡਰ, ਜੇ Ravneet Bittu ਦੀ ਗੱਲ ਕਰ ਲਈ ਜਾਂ ਹੋਰ ਲੀਡਰਾਂ ਦੀ ਗੱਲ ਕਰ ਲਈਏ, ਵਿਰੋਧੀ ਜਿਹੜੇ ਹੈਗੇ ਨੇ, ਕਹਿੰਦੇ ਹੁਣ ਆ ਗਏ ਨੇ, ਬੜੀ ਲੇਟ ਆਏ, ਪਹਿਲਾਂ ਘੁੰਮਦੇ ਰਹੇ, ਕੀ ਕਹਿਣਾ ਚਾਹੋਗੇ ਤੁਸੀਂ?
ਭਗੌੜਿਆਂ ਦੀ ਗੱਲ ਦਾ ਮੈਂ ਸਮਝਦਾ ਕੋਈ ਜਵਾਬ ਨਹੀਂ। ਜਿਸ ਬੰਦੇ ਨੂੰ ਰਾਹੁਲ ਗਾਂਧੀ ਹੋਣਾ ਬਣਾਇਆ ਹੋਵੇ, ਉਹਨਾਂ ਬਾਰੇ ਇਹੋ ਜਿਹੀਆਂ ਗੱਲਾਂ ਕਰਨ, ਮੈਂ ਸਮਝਦਾ ਇਸ ਤੋਂ ਹੀ ਉਹਨਾਂ ਦਾ ਕਰੈਕਟਰ ਪਤਾ ਲੱਗ ਜਾਂਦਾ।
ਤੇ ਭਗਵੰਤ ਸਰਕਾਰ ਦਾ ਕੰਮ ਕਿਵੇਂ ਵੇਖ ਰਹੇ ਹੋ ਇਹਦੇ ਵਿੱਚ ਕਿੰਨਾ ਹੋਇਆ?
ਸਰਕਾਰ ਨਾਂ ਦੀ ਤੇ ਚੀਜ਼ ਹੀ ਕੋਈ ਨਹੀਂ, ਸਟੇਟ ਨੂੰ ਤੇ ਗੈਂਗਸਟਰ ਚਲਾ ਰਹੇ ਆ। ਸਟੇਟ ਦੀ ਸਰਕਾਰ ਤੇ ਦਿੱਲੀੋਂ ਜਿਹੜੇ ਹਾਰੀ ਲੀਡਰ ਆ ਉਹ ਚਲਾ ਰਹੇ ਆ, ਤੇ ਇਹਨਾਂ ਨੇ ਤੇ 1000 ਰੁਪਈਆ ਜਨਾਨੀਆਂ ਨੇ ਦਿੱਤਾ ਤੇ ਇੱਥੇ 20,000 ਰੁਪਈਆ ਕਿੱਥੋਂ ਦੇਣਗੇ? ਨਖਿੱਧ, ਨਕੰਮੀ ਤੇ ਨਾ ਹੋਣੀ ਸਰਕਾਰ।
ਠੀਕ। ਸੋ ਇਹ ਸਨ ਸਾਡੇ ਨਾਲ ਡਿੰਪਾ ਸਾਹਿਬ, ਜਿਨ੍ਹਾਂ ਨੇ ਇਸ ਬਾਰੇ ਸਾਰੀ ਜਾਣਕਾਰੀ ਦਿੱਤੀ ਹੈ। ਤੇ ਇੱਧਰ ਤੁਸੀਂ ਦੇਖੋ, ਉਹ ਉੱਥੇ ਰਾਹੁਲ ਗਾਂਧੀ ਜਿਹੜੇ ਨੇ ਉਹ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਜਿਹੜੇ ਇਸ ਪਿੰਡ ਦੇ ਵਿੱਚ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਦਰਦ ਜਾਣ ਰਹੇ ਨੇ, ਪੂਰੀ ਸਿਕਿਉਰਿਟੀ ਦੇ ਵਿੱਚ ਨੇ ਤੇ ਆਮ ਲੋਕਾਂ ਤੱਕ ਪਹੁੰਚ ਕੇ ਜਿਹੜੀ ਹੈ ਉਹ ਸਾਰੀ ਗੱਲਬਾਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸੋ ਅਸੀਂ ਤੁਹਾਨੂੰ ਇਹ ਤਸਵੀਰਾਂ ਗਰਾਊਂਡ ਤੋਂ ਦਿਖਾ ਰਹੇ ਹਾਂ, ਜਿੱਥੇ ਰਾਹੁਲ ਗਾਂਧੀ ਅੱਜ ਵੱਖ-ਵੱਖ ਜਗ੍ਹਾ ਦੇ ਵਿੱਚ ਪਹੁੰਚ ਕੇ ਦਰਿਆ ਦੇ ਕੰਢੇ ਦੇ ਉੱਤੇ ਬੈਠ ਕੇ ਜਿਹੜੀ ਆ ਉਹ ਗੱਲਬਾਤ ਕਰ ਰਹੇ ਨੇ, ਜਿੱਥੋਂ ਬੰਨ ਟੁੱਟਾ ਤੇ ਟੁੱਟ ਕੇ ਸਾਰੀਆਂ ਜਿਹੜੀਆਂ ਫਸਲਾਂ ਨੇ ਉਹ ਤਬਾਹ ਹੋ ਗਈਆਂ ਸੀ। ਸੋ ਇੱਥੇ ਪਹੁੰਚੇ ਹੋਏ ਨੇ ਰਾਹੁਲ ਗਾਂਧੀ।